ਹਾਂਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, ਪਿੰਡ ਹੇੜੀਕੇ, ਨੇੜੇ ਧੂਰੀ, ਬਰਨਾਲਾ, ਮਲੇਰਕੋਟਲਾ ਅਤੇ ਸੰਗਰੂਰ, ਇਹਨਾਂ ਦੇ ਸੈਂਟਰ ਦੇ ਵਿੱਚ ਪੈਂਦਾ ਹੈ। ਲਗਭਗ 15 ਤੋਂ 18 ਕਿਲੋਮੀਟਰ ਦੇ ਲਗਭਗ ਹੋ ਸਕਦਾ ਮੇਰੇ ਪਾਸ, ਇੰਨੇ ਕੁ ਹੋਊਗਾ ਜੀ। ਤੇ ਜਿਨ੍ਹਾਂ ਨੇ ਵੀ ਆਉਣਾ ਹੈ ਉਹ ਨੋਟ ਕਰ ਲਓ ਜੀ। ਬਾਕੀ ਲੋਕੇਸ਼ਨ ਹਰ ਇੱਕ ਪੋਸਟ ਤੇ ਆਪਾਂ ਦਿੰਨੇ ਆ ਲੋਕੇਸ਼ਨ, ਜਦੋਂ ਆਪਾਂ ਵੀਡੀਓ ਪਾਉਨੇ ਆ ਜੀ, ਉਦੋਂ ਲੋਕੇਸ਼ਨ ਆਪਣੀ ਪਾਈ ਹੁੰਦੀ ਹੈ ਨਾਲ। ਠੀਕ ਹੈ ਵੀਰੇ। ਤੇ ਜਿੰਨਾ ਬਾਕੀ ਧੰਨਵਾਦ ਕਰਦੇ ਆ ਸਾਰਿਆਂ ਦਾ ਜਿਹੜੇ ਇੰਨਾ ਪਿਆਰ ਦੇ ਰਹੇ ਹੋ। ਬੁਕਿੰਗਾਂ ਹੋਈਆਂ ਹੋਈਆਂ ਨੇ ਸਾਡੇ ਕੋਲੇ, ਉਹ ਵੀ ਅਸੀਂ ਚਿਕਸ ਨਾਲ ਦੀ ਨਾਲ ਦੇਈ ਜਾ ਰਹੇ ਹਾਂ ਤੇ ਦੇਈ ਜਾਵਾਂਗੇ। ਤੇ ਇੱਕ ਬੇਨਤੀ ਹੈ ਵੀ ਥੋੜ੍ਹਾ ਜਿਹਾ ਐਡਜਸਟ ਜ਼ਰੂਰ, ਬਾਕੀ ਕੋਈ ਦਿੱਕਤ ਤਾਂ ਕਦੇ ਵੀ ਆਈ ਨਹੀਂ, ਐਡਜਸਟ ਜ਼ਰੂਰ ਕਰਨਾ ਚਾਹੀਦਾ ਤੇ ਕਰਦੇ ਵੀ ਹੋ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕਈ ਵਾਰੀ ਨਾ 5-4 ਦਿਨ ਦਾ ਹੁੰਦਾ ਹੈ ਕੋਈ ਮੈਟਰ, ਜਿਵੇਂ ਮੰਨ ਲਓ ਜਾਂ ਤਾਂ ਇਹ ਹੁੰਦਾ ਵੀ ਦਿੱਤੀ ਗਈ ਡੇਟ ਤੋਂ ਆਪਾਂ 5 ਦਿਨ ਪਹਿਲਾਂ ਚਿਕਸ ਦੇਣਾ ਪੈ ਜਾਂਦਾ ਕਈ ਵਾਰੀ, ਜਾਂ ਫਿਰ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਫਿਰ ਹੈਚ ਲੇਟ ਨਿਕਲਣਾ ਹੁੰਦਾ, ਤਾਂ ਕਰਕੇ ਅਸੀਂ ਤੁਹਾਨੂੰ ਬੇਨਤੀ ਵੀ ਕਰ ਦਿੰਦੇ ਹਾਂ ਵੀ ਤੁਸੀਂ ਮਤਲਬ 5 ਦਿਨ ਪਹਿਲਾਂ ਚਿਕਸ ਲੈ ਲਓ, ਠੀਕ ਹੈ ਨਾ। ਹੋਣਗੇ ਤਾਂ ਉਹ ਉਨੇ ਦਿਨਾਂ ਦੇ ਹੀ ਜਿੰਨੇ ਦਿਨਾਂ ਦੇ ਬੁੱਕ ਕਰਾਏ ਹੋਣਗੇ ਤੁਹਾਡੇ। ਜਿਵੇਂ ਮੰਨ ਲਓ ਕਿਸੇ ਨੇ 20 ਦਿਨ ਦੇ ਚਿਕਸ ਲੈਣੇ ਨੇ, ਮਿਲਣਗੇ 20 ਦਿਨ ਦੇ ਹੀ। ਮੰਨ ਲਓ ਤੁਸੀਂ 15 ਤਰੀਕ ਦਾ ਬਣਿਆ ਕਰਿਆ ਹੋਇਆ ਤਾਂ ਤੁਹਾਨੂੰ 10 ਤਰੀਕ ਨੂੰ ਦੇ ਦਈਏ, ਇਸ ਤਰ੍ਹਾਂ ਦੀ ਐਡਜਸਟਮੈਂਟ ਦੀ ਗੱਲ ਕਰਦਾ ਜੀ ਮੈਂ, ਹੋਰ ਨਹੀਂ ਕੋਈ। ਤੇ ਜਾਂ ਕਈ ਵਾਰੀ ਵੀ ਮੰਨ ਲਓ RIR ਜਾਂ ਬਲੈਕ ਐਸਟਰਲੋਪ ਆਪਣੀ ਬੁਕਿੰਗ ਹੈ ਤੇ ਉਹਦੇ ਵਿੱਚ ਇੰਨੀ ਕੁ ਐਡਜਸਟਮੈਂਟ ਦੀ ਲੋੜ ਹੁੰਦੀ ਹੈ ਵੀ ਤੁਹਾਨੂੰ ਜੇ 500 ਦੀ ਬੁਕਿੰਗ ਹੈ ਤਾਂ ਕਈ ਵਾਰੀ RIR 100 ਘਟ ਸਕਦਾ ਹੈ, ਬਲੈਕ ਵਧਾ ਕੇ ਦੇ ਸਕਦੇ ਆ। ਕਈ ਵਾਰੀ ਬਲੈਕ ਵੱਧ, ਮਤਲਬ ਘਟਦਾ ਤਾਂ RIR ਵੱਧ ਮਿਲ ਜਾਣਗੇ, ਇੰਨਾ ਕੁ ਐਡਜਸਟਮੈਂਟ, ਕਿਉਂਕਿ ਦੋਨੋਂ ਹੀ ਬਰੀਡ ਟੌਪ ਨੇ, ਦੋਨੋਂ ਹੀ ਬਰੀਡ ਮੈਂ ਤੁਹਾਨੂੰ ਦਿਖਾ ਦਿਆਂ। ਤੇ ਇੱਕ ਮੇਰੀ ਇਹ ਹੈ ਵੀ ਮੈਂ ਕੈਮਰਾ ਇੱਦਾਂ ਇੱਦਾਂ ਭਜਾ ਕੇ ਨਹੀਂ ਕਦੇ ਵੀ, ਹੌਲੀ ਹੌਲੀ ਤੁਹਾਨੂੰ ਦਿਖਾਉਣੇ ਆ। ਚਿਕਸ ਦੇਖ ਸਕਦੇ ਹੋ ਤੁਸੀਂ, ਹੈਲਦੀ ਚਿਕਸ, ਪੂਰਾ ਐਕਟਿਵ ਚਿਕਸ, ਠੀਕ ਹੈ ਜੀ, ਤੁਸੀਂ ਦੇਖ ਹੀ ਰਹੇ ਹੋ। ਤੇ ਬਾਕੀ ਮੈਂ ਵੈਸੇ ਵੀ ਦਿਖਾ, ਦੇਖੋ ਜੀ, ਮੈਂ ਇੱਦਾਂ ਵੀ ਚਿਕਸ ਤੁਹਾਨੂੰ ਦਿਖਾ ਰਿਹਾ। ਆਪਣਾ ਇਹ ਨਹੀਂ ਹੁੰਦਾ ਵੀ ਕੈਮਰੇ ਨੂੰ ਇੱਦਾਂ ਵੀ ਤੁਹਾਨੂੰ ਪਤਾ ਨਾ ਲੱਗੇ, ਵੀ ਚਿਕਸ ਦੀ ਕੁਆਲਿਟੀ ਦਾ ਨਾ ਪਤਾ ਲੱਗੇ, ਹੈ ਨਾ। ਇਸ ਤਰ੍ਹਾਂ ਨਹੀਂ ਆਪਾਂ ਕਰਦੇ ਕਦੇ ਵੀ। ਦੇਖੋ ਜੀ, ਪੂਰੀ ਪਿਓਰ ਬਰੀਡ ਮਿਲੂਗੀ ਤੁਹਾਨੂੰ, RIR, black ਆਸਟਰਲੋਪ। ਹੁਣ ਮੈਨੂੰ ਇੱਥੇ ਤੁਸੀਂ ਕੋਈ ਵੀ ਇਹ ਦਿਖਾ ਦਿਓ ਵੀ ਕੋਈ ਚਿਕਸ ਤੁਹਾਨੂੰ ਐਂ ਲੱਗਦਾ ਹੋਵੇ ਵੀ ਜਿਹੜਾ ਇਹਨਾਂ ਦੇ ਵਿੱਚ ਐਕਟਿਵ ਨਹੀਂ ਹੈਗਾ। ਸਾਰੇ ਚਿਕਸ ਹੀ ਐਸ ਮਤਲਬ ਐਕਟੀਵਿਟੀ ਕਰਦੇ ਨੇ, ਖੁਰਾਕ ਖਾਂਦੇ ਨੇ ਜਾਂ ਮੌਜ ਮਸਤੀ ਕਰਦੇ ਨੇ ਜਾਂ ਪਾਣੀ ਪੀਂਦਾ ਕੋਈ ਨਹੀਂ, ਹੈ ਨਾ। ਤੇ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਵੀ ਪਾਣੀ ਪੀਣ ਚਿਕਸ ਵੱਧ ਤੋਂ ਵੱਧ। ਪਾਣੀ ਇਹਨਾਂ ਲਈ ਅਤੀ ਜ਼ਰੂਰੀ ਹੈ, ਠੀਕ ਹੈ ਜੀ। ਖੁਰਾਕ ਤੇ ਪਾਣੀ ਜ਼ਰੂਰੀ ਨੇ, ਤੇ ਪਾਣੀ ਜ਼ਿਆਦਾ ਮਹੱਤਵ ਰੱਖਦਾ ਹੈ, ਕਿਉਂਕਿ ਉਹਦੇ ਨਾਲ ਪੇਟ ਇਹਨਾਂ ਦਾ ਸਾਫ਼ ਹੁੰਦਾ ਰਹਿੰਦਾ। ਬਾਕੀ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਬਈ ਇਹਨਾਂ ਦੀ ਦੇਖ ਰੇਖ ਮੈਂ ਪੂਰੀ ਕਰਦਾ। ਮੈਂ ਰਾਤ ਨੂੰ ਵੀ ਇਹਨਾਂ ਨੂੰ ਮਤਲਬ ਪੂਰੀ ਧਿਆਨ ਦੇ ਨਾਲ ਜਿਹੜੀ ਵੀ ਇਹਨਾਂ ਦੀ ਲੋੜ ਹੁੰਦੀ ਹੈ, ਰਾਤ ਨੂੰ ਵੀ ਪੂਰੀ ਕਰਦੇ ਹਾਂ ਆਪਾਂ। ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਪਾਣੀ ਲੋੜ ਹੈ ਪਾਣੀ। ਬਾਕੀ ਮਲਟੀ ਵਿਟਾਮਿਨ ਵਗੈਰਾ ਜਾਂ ਲੀਵਰ ਟੌਨਿਕ ਜਾਂ ਤੁਸੀਂ ਕਹਿ ਦਿਓ ਕੈਲਸ਼ੀਅਮ, ਇਹ ਮੈਂ ਆਹ ਦਿਨਾਂ ਦੇ ਵਿੱਚ 5 ਦਿਨ ਬਾਅਦ ਹੀ ਚਲਾ ਦਿੰਦਾ। 5-5 ਦਿਨ ਬਾਅਦ ਇਹਨਾਂ ਨੂੰ ਮਤਲਬ ਇਹ ਚੀਜ਼ਾਂ ਦਿੰਦੇ ਆ ਵੀ ਐਕਟਿਵ ਰਹਿਣ ਪੂਰੇ, ਠੀਕ ਹੈ ਨਾ, ਇਹ ਨਹੀਂ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਵੈਕਸੀਨ ਹੈ, ਉਹ ਪੂਰੀ ਪ੍ਰੋਪਰ ਕਰਦੇ ਆ, ਠੀਕ ਹੈ ਜੀ। ਵੈਕਸੀਨ ਕੋਈ ਸਮਝੌਤਾ ਨਹੀਂ, ਪੂਰੀ ਵੈਕਸੀਨ ਫੁੱਲ ਹੁੰਦੀ ਹੈ, ਠੀਕ ਹੈ ਜੀ। ਦੇਖੋ, ਜਦੋਂ ਚਿਕਸ ਇੱਦਾਂ ਵੀ ਲੱਗ ਜਾਣ ਨਾ ਐ ਮਾਰਨ, ਹੁਣ ਇਹ ਉਡਾਰੀਆਂ ਮਾਰਨ ਵਾਲੇ ਉਹਦੇ 'ਚ ਆਏ ਹੋਏ ਨੇ। ਤੇ ਦੇਖੋ ਜੀ, ਹੁਣ ਇੱਕ ਤੁਹਾਨੂੰ ਗੱਲ ਦੱਸਦਾ, ਜਦੋਂ ਚਿਕਸ ਤੁਹਾਡੇ ਕੋਲੇ ਆ ਜਾਂਦੇ ਨੇ, ਉਦੋਂ ਗੁੜ ਵਾਲਾ ਪਾਣੀ ਰੱਖਣਾ ਪਹਿਲਾਂ ਤੁਸੀਂ 5-7 ਘੰਟੇ। ਉਸ ਤੋਂ ਬਾਅਦ ਗੁੜ ਵਾਲੇ ਪਾਣੀ ਤੋਂ ਬਾਅਦ ਤੁਸੀਂ ਇਹਨਾਂ ਨੂੰ, ਤੁਹਾਡੇ ਮਾਹੌਲ ਦੇ ਵਿੱਚ ਇਹ ਢਲ ਜਾਂਦੇ ਨੇ ਜਦੋਂ। ਹਾਂਜੀ, ਜਦੋਂ ਚਿਕਸ ਤੁਹਾਡੇ ਮਾਹੌਲ ਦੇ ਵਿੱਚ ਢਲ ਜਾਂਦੇ ਨੇ, ਇਹਨਾਂ ਦਾ ਜੀ ਲੱਗ ਜਾਂਦਾ ਹੈ, ਫਿਰ ਤੁਸੀਂ ਇਹਨਾਂ ਨੂੰ ਇੱਕ ਜ਼ਰੂਰ ਧਿਆਨ ਰੱਖਣਾ ਹੈ, ਹਲਦੀ ਵੀ ਪਾਉਣੀ ਹੈ। ਇਹ ਅੱਜ ਆਪਾਂ ਗੱਲਾਂ ਬਾਤਾਂ ਇਹਦੇ ਬਾਰੇ ਕਰਾਂਗੇ। ਹਲਦੀ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਜਾਂ ਫੀਡ ਦੇ ਵਿੱਚ ਉਹ ਦੇ ਸਕਦੇ ਹੋ। ਜਿਵੇਂ ਜਿਹੜੀ ਫੀਡ ਹੈ ਇਹਨਾਂ ਦੀ, ਉਹਨੂੰ ਮਾੜਾ ਜਿਹਾ ਪਾਣੀ ਦਾ ਛਿੱਟਾ ਲਾ ਲੈਣਾ ਹੈ ਵੀ ਉਹ ਹਲਦੀ ਨਾਲ ਉਹਦੇ ਚਿਪਕ ਜੇ, ਤੇ ਉਸ ਤੋਂ ਬਾਅਦ ਇਹ ਖਾ ਲੈਣਗੇ। ਪਾਣੀ ਦੇ ਵਿੱਚ ਵੀ ਪਾ ਸਕਦੇ ਹੋ, ਯਾਨੀ ਇਹ ਹੈ ਵੀ ਪਾਣੀ 'ਚ ਥੋੜ੍ਹੀ ਜਿਹੀ ਥੱਲੇ ਬੈਠ ਜਾਂਦੀ ਹੈ ਇਹ। ਤੇ ਫੀਡ ਵਾਲਾ ਵੀ ਠੀਕ ਹੈ ਸਿਸਟਮ। ਤੇ ਦੋਨੋਂ ਤਰੀਕਿਆਂ ਨਾਲ ਤੁਸੀਂ ਇਹਨਾਂ ਨੂੰ ਹਲਦੀ ਇਹਨਾਂ ਨੂੰ ਪਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਸਹਾਜਨੇ ਦੇ ਪੱਤੇ ਪਾ ਸਕਦੇ ਹੋ, ਠੀਕ ਹੈ ਜੀ। ਉਹਦਾ ਪਾਣੀ ਵੀ ਦੇ ਸਕਦੇ ਹੋ ਉਬਾਲ ਕੇ ਜਾਂ ਨਿਚੋੜ ਕੇ, ਗ੍ਰਾਈਂਡ ਕਰਕੇ ਉਹਨੂੰ, ਹੈ ਨਾ। ਇਹ ਚੀਜ਼ਾਂ ਬਹੁਤ ਵਧੀਆ ਚੀਜ਼ਾਂ ਨੇ। ਐਲੋਵੀਰਾ ਜਿਵੇਂ ਕਹਿੰਦੇ ਹਾਂ ਆਪਾਂ, ਉਹਦਾ ਮਤਲਬ ਰਸਾ ਕੱਢ ਕੇ ਇਹਨਾਂ ਨੂੰ ਪਾਣੀ 'ਚ ਪਾ ਕੇ ਦੇ ਸਕਦੇ ਹੋ। ਇਹ ਬਹੁਤ ਬਿਮਾਰੀਆਂ ਤੋਂ ਬਚਾਉਂਦਾ ਹੈ। ਤੇ ਇਹਨਾਂ ਚੀਜ਼ਾਂ, ਬਾਕੀ ਬਰਸੀਮ ਜਿਹੜੇ ਹੋ ਗਏ ਤੁਹਾਡੇ ਕੋਲੇ ਚਿਕਸ 15-20 ਦਿਨ ਦੇ ਹੋ ਜਾਂਦੇ ਨੇ ਜਦੋਂ, ਤਾਂ ਇਹਨਾਂ ਨੂੰ ਤੁਸੀਂ ਬਰਸੀਮ ਪਾ ਸਕਦੇ ਹੋ, ਪਰ ਠੰਡਾ ਨਾ ਹੋਵੇ, ਦੁਪਹਿਰ ਵੇਲੇ ਪਾਇਓ। ਤੇ ਪਾਲਕ ਜਿੰਨੀ ਮਰਜ਼ੀ ਪਾਓ ਇਹਨਾਂ ਨੂੰ, ਕੈਲਸ਼ੀਅਮ ਦਾ ਸਰੋਤ ਹੈ, ਠੀਕ ਹੈ ਜੀ। ਇਹ ਚੀਜ਼ਾਂ ਨਾਲ ਬਹੁਤ ਇਹਨਾਂ ਦੀ ਗਰੋਥ ਹੋਊਗੀ ਤੇ ਬਿਮਾਰੀਆਂ ਤੋਂ ਰਹਿਤ ਰਹਿਣਗੇ ਚਿਕਸ। ਤੇ ਕਈ ਵਾਰੀ ਨਵੇਂ ਥਾਂ ਤੇ ਸ਼ਿਫਟ ਕਰਦੇ ਆ, ਥੋੜ੍ਹਾ ਜਿਹਾ ਇਹਨਾਂ ਨੂੰ ਮਾਹੌਲ ਇਸ ਤਰ੍ਹਾਂ ਲੱਗਦਾ ਹੈ, ਪਰ ਉਹ ਘਬਰਾਉਣ ਦੀ ਲੋੜ ਨਹੀਂ। ਇਹਨਾਂ ਨੇ ਫਿਰ ਗੁੜ ਵਾਲਾ ਪਾਣੀ ਵਗੈਰਾ ਦਿੰਦੇ ਆ ਜਦੋਂ, ਤੇ ਮਲਟੀ ਵਿਟਾਮਿਨ ਲਾਉਂਦੇ ਆ, ਉਹਦੇ ਨਾਲ ਬਹੁਤ ਠੀਕ ਹੋ ਜਾਂਦੇ ਨੇ ਤੇ ਭੱਜਣ ਦੌੜਨ ਲੱਗ ਜਾਂਦੇ ਨੇ। ਇੱਕ ਵਾਰੀ ਇਹ ਨਾ ਜਦੋਂ ਡੱਬਿਆਂ ਚੋਂ ਕੱਢਣੇ ਹੁੰਦੇ ਨੇ, ਐਂ ਸਹਿਮੇ ਜਿਹੇ ਹੁੰਦੇ ਨੇ ਜਾਂ ਸਫ਼ਰ ਚੋਂ ਵੀ ਆਏ ਹੁੰਦੇ ਨੇ। ਤੇ ਇੱਕ ਮੈਂ ਦੱਸ ਦਿਆਂ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ, ਜਿਹੜਿਆਂ ਨੇ ਮੇਰੇ ਤੋਂ ਨਹੀਂ ਵੀ ਚਿਕਸ ਲਿਆ, ਉਹਨਾਂ ਲਈ ਵੀ ਜ਼ਰੂਰੀ ਕੰਮ ਦੀਆਂ ਗੱਲਾਂ ਨੇ ਇਹ। ਤੇ ਤੁਸੀਂ ਜਦੋਂ ਚਿਕਸ ਲਿਜਾ ਕੇ ਘਰ ਲੈ ਕੇ ਜਾਂਦੇ ਹੋ, ਸ਼ੁਰੂ ਤੋਂ ਜਦੋਂ ਲੈਣ ਜਾਂਦੇ ਹੋ, ਪਹਿਲਾਂ ਦੇਖਣਾ ਵੀ ਚਿਕਸ ਤੰਦਰੁਸਤ ਹੈ ਜੀ, ਤੰਦਰੁਸਤ ਚਿਕਸ ਲਓ। ਆਪ ਜਾ ਕੇ ਦੇਖ ਕੇ ਲੈਣਾ ਚਾਹੀਦਾ ਤੁਹਾਨੂੰ। ਬੁਕਿੰਗ ਕਰਾਉਣ ਵੇਲੇ ਭਾਵੇਂ ਤੁਸੀਂ ਨਾ ਜਾਓ, ਇਹ ਗੱਲਾਂ ਨੋਟ ਕਰ ਲਓ ਮੇਰੇ ਵੀਰ, ਬੁਕਿੰਗ ਵੇਲੇ ਤੁਸੀਂ ਨਾ ਜਾਓ, ਜਦੋਂ ਚਿਕਸ ਲੈਣਾ ਹੈ ਉਦੋਂ ਜ਼ਰੂਰ ਜਾਓ, ਭਾਵੇਂ ਕਿਤੋਂ ਵੀ ਲੈਣਾ ਹੈ। ਉਸ ਤੋਂ ਬਾਅਦ ਉਹਨੂੰ ਪੂਰੇ ਧਿਆਨ ਨਾਲ ਲੈ ਕੇ ਆਓ, ਠੀਕ ਹੈ ਜੀ। ਤੇ ਰਸਤੇ ਦੇ ਵਿੱਚ ਕਿਤੇ ਰੁਕੋ ਨਾ, ਧਿਆਨ ਦੇਣ ਯੋਗ ਗੱਲਾਂ ਨੇ ਜੀ ਇਹ, ਠੀਕ ਹੈ ਜੀ। ਰਸਤੇ ਦੇ ਵਿੱਚ ਜ਼ਿਆਦਾ ਨਾ ਕੋਈ ਟਾਈਮ ਲਾਓ, ਜਿਵੇਂ ਆਪਾਂ ਕਹੀਏ ਵੀ ਆਪਾਂ ਰਸਤੇ 'ਚ ਚਾਹ ਪੀ ਲਈਏ, ਖਾਣਾ ਖਾਣ ਲੱਗ ਜਾਈਏ, ਉੱਥੇ ਕੋਈ ਜ਼ਿਆਦਾ ਟਾਈਮ ਨਾ ਵੇਸਟ ਕਰੋ ਜੀ। ਜਦੋਂ ਇੱਕ ਵਾਰੀ ਇਹ ਤੁਸੀਂ ਚਿਕਸ ਲੈ ਕੇ ਚੱਲ ਪਏ ਨਾ, ਤੁਸੀਂ ਕੋਸ਼ਿਸ਼ ਕਰੋ ਵੀ ਪਾਣੀ ਧਾਣੀ ਤੁਹਾਡਾ ਨਾਲ ਹੋਵੇ ਤੇ ਤੁਸੀਂ ਘਰ ਜਾ ਕੇ ਹੀ ਚਾਹ ਪਾਣੀ ਪੀਓ। ਜ਼ਿਆਦਾ ਇਹਨਾਂ ਨੂੰ ਸਟ੍ਰੈਸ 'ਚ ਨਾ ਰੱਖਿਆ ਜਾਵੇ। ਵੈਸੇ ਇਹਨਾਂ ਨੂੰ ਦੋ ਦੋ ਦਿਨ ਵੀ ਕੁਛ ਨਹੀਂ ਹੁੰਦਾ, ਇਹ ਅਸੀਂ ਤਾਂ ਦੇਖਦੇ ਹਾਂ ਜਿਹੜਾ ਅਸੀਂ ਬੱਚਾ ਸ਼ਿਫਟ ਹੁੰਦਾ, ਪਰ ਆਪਾਂ ਨੇ ਕੋਸ਼ਿਸ਼ ਕਰਨੀ ਹੈ ਵੀ ਆਪਣਾ ਬੱਚਾ ਜਿਹੜਾ ਹੈਗਾ, ਇਹਨੂੰ ਆਪਾਂ ਜ਼ਿਆਦਾ ਟਾਈਮ ਨਹੀਂ ਸਟ੍ਰੈਸ 'ਚ ਰਹਿਣ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੀ ਗੱਲ, ਜਿਹੜੇ ਡੱਬੇ ਨੇ ਗੱਡੀ 'ਚ ਭਾਵੇਂ ਲੈ ਕੇ ਜਾਂਦੇ ਹੋ ਜਾਂ ਕਿਸੇ ਵੀ ਸਾਧਨ ਤੇ ਲੈ ਕੇ ਜਾਣਾ ਤੁਸੀਂ, ਤਾਂ ਡੱਬੇ ਤੁਹਾਡੇ ਟੇਢੇ ਵੀ ਨਹੀਂ ਹੋਣੇ ਚਾਹੀਦੇ ਜਿਨ੍ਹਾਂ ਦੇ ਵਿੱਚ ਚਿਕਸ ਪਾਇਆ ਹੁੰਦਾ ਹੈ।
ਉਹ ਡੱਬੇ ਇਹ ਨਾ ਹੋਵੇ ਉਲਟੇ ਪੁਲਟੇ ਤੁਹਾਡੇ ਹੋਣ ਰਸਤੇ 'ਚ, ਟੇਢੇ ਵਿੰਗੇ ਰਸਤੇ 'ਚ, ਗੱਡੀ ਇੱਧਰੋਂ ਹੁਲਾਰਾ ਮਾਰੇ, ਉੱਧਰ ਡਿੱਗ ਗਏ, ਇਹ ਨਾ ਹੋਵੇ। ਤੇ ਉੱਚੇ ਨੀਵੇਂ ਨਾ ਹੋਣ, ਪਲੇਨ ਰੱਖੋ, ਭਾਵੇਂ ਥੱਲੇ ਕੋਈ ਕੱਪੜਾ ਵਗੈਰਾ ਰੱਖੋ। ਇੱਕ ਇਹ ਵੀ ਗੱਲ ਹੈ ਵੀ ਗੱਡੀ 'ਚ ਕੋਈ ਵੀ ਗੰਦ ਨਹੀਂ ਪਊਗਾ ਤੁਹਾਡੀ 'ਚ, ਜੇ ਗੱਡੀ 'ਚ ਵੀ ਲੈ ਕੇ ਜਾਣੇ ਨੇ ਤੁਸੀਂ ਬੇਫਿਕਰ ਹੋ ਕੇ ਲਿਜਾ ਸਕਦੇ ਹੋ, ਠੀਕ ਹੈ। ਪਰ ਆਪਾਂ ਫੇਰ ਵੀ ਕਹਿੰਦੇ ਹਾਂ ਚਲੋ ਸੀਟ 'ਤੇ ਕੱਪੜਾ ਵਿਛਾ ਲਓ ਤੁਸੀਂ, ਪਰ ਵੈਸੇ ਕੋਈ ਪ੍ਰੋਬਲਮ ਨਹੀਂ ਆਉਣੀ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਟੈਂਪਰੇਚਰ ਦੇਖੋ, ਜਦੋਂ ਤੁਸੀਂ ਲੈ ਕੇ ਜਾਂਦੇ ਹੋ ਇਹਨਾਂ ਨੂੰ, ਜ਼ਿਆਦਾ ਠੰਡੀ ਹਵਾ ਵੀ ਨਾ ਲੱਗੇ ਤੇ ਜ਼ਿਆਦਾ ਟੈਂਪਰੇਚਰ ਵੀ ਨਾ ਹੋਵੇ, ਵੀ ਇਹ ਹੋਵੇ ਗੱਡੀ ਦੇ ਵਿੱਚ ਜ਼ਿਆਦਾ ਸੇਕ ਮਾਰਦਾ ਤਾਂ ਫਿਰ ਤੁਸੀਂ ਕੋਈ ਉਹ ਮਤਲਬ ਉਹਨਾਂ ਲਈ ਹੱਲ ਕਰੋ। ਜਿਵੇਂ ਜ਼ਿਆਦਾ ਜਦੋਂ ਅੱਗੇ, ਹੁਣ ਤਾਂ ਮੌਸਮ ਠੀਕ ਹੈ, ਹੁਣ ਤਾਂ ਥੋੜ੍ਹੇ ਥੋੜ੍ਹੇ ਸੀਸੇ ਡਾਊਨ ਕਰ ਲਓ, ਸਾਹ ਆਉਣਾ ਚਾਹੀਦਾ ਚਿਕਸ ਨੂੰ। ਤੇ ਅੱਗੇ ਜਦੋਂ ਜ਼ਿਆਦਾ ਗਰਮੀ ਵੱਧ ਗਈ ਫਿਰ ਏਸੀ ਦੀ ਵੀ ਜ਼ਰੂਰਤ ਪੈ ਸਕਦੀ ਹੈ। ਉਹ ਤੁਸੀਂ ਜ਼ਰੂਰ ਭਾਵੇਂ ਪੁੱਛ ਲਿਆ ਕਰੋ ਵੀਰ ਬਣ ਕੇ ਜਦੋਂ ਲੈ ਕੇ ਜਾਣਾ ਚਿਕਸ, ਤੇ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਇਹਨਾਂ ਨੂੰ 100 ਚਿਕਸ ਨੂੰ 100 ਗ੍ਰਾਮ ਗੁੜ ਦੇਣਾ ਹੈ, 1000 ਚਿਕਸ ਨੂੰ 1 ਕਿੱਲੋ ਗੁੜ ਦੇਣਾ ਹੈ ਜਦੋਂ ਤੁਸੀਂ ਛੱਡਣਾ ਜਾ ਕੇ, ਠੀਕ ਹੈ ਜੀ। ਇਹ ਧਿਆਨ ਦੇਣ ਯੋਗ ਗੱਲਾਂ ਨੇ। ਵੱਡੇ ਨੇ ਤਾਂ ਥੋੜ੍ਹਾ ਜਿਹਾ ਵਧਾ ਸਕਦੇ ਹੋ ਤੁਸੀਂ। ਇਹ ਇੱਕ ਦਿਨ ਦੇ ਚਿਕਸ ਦੀ ਮੈਂ ਗੱਲ ਕੀਤੀ ਹੈ, ਜਿਹੜਾ ਇਹ 100 ਗ੍ਰਾਮ ਗੁੜ ਹੈ, ਤਾਂ ਥੋੜ੍ਹਾ ਬਹੁਤਾ ਵੱਧ ਵੀ ਪਾ ਸਕਦੇ ਹੋ। ਤੇ ਇਹ ਜ਼ਰੂਰੀ ਜਿਹੜੀਆਂ ਗੱਲਾਂ, ਅਹਿਮ ਗੱਲਾਂ ਨੇ। ਫਿਰ ਇਹਨਾਂ ਦਾ ਸਮੇਂ-ਸਮੇਂ 'ਤੇ ਤੁਸੀਂ ਜਦੋਂ ਵੀ ਤੁਸੀਂ ਚਿਕਸ ਲੈ ਕੇ ਫਾਰਮ 'ਤੇ ਛੱਡਿਆ, ਉਸ ਤੋਂ ਬਾਅਦ ਸਵੇਰੇ ਸ਼ਾਮ ਇਹਨਾਂ ਦੇ ਵਿੱਚ ਤੁਸੀਂ ਵਿਚਰੋ, ਇਹਨਾਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਸਮਝੋ, ਠੀਕ ਹੈ ਜੀ। ਇਹਨਾਂ ਦੇ ਵਿੱਚ ਤੁਸੀਂ ਰਹਿ ਕੇ ਜਿਵੇਂ ਅੱਧਾ ਘੰਟਾ ਭਾਵੇਂ ਕੁਰਸੀ ਡਾਹ ਕੇ ਬੈਠ ਜਾਓ ਚਿਕਸ ਦੇ ਵਿੱਚ। ਜੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡਾ ਸਾਹ ਘੁੱਟਦਾ ਹੈ ਜਾਂ ਤੁਹਾਨੂੰ ਕੋਈ ਜ਼ਿਆਦਾ ਗੈਸ ਦੀ ਲੱਗਦੀ ਹੈ, ਠੀਕ ਹੈ, ਜਾਂ ਕੋਈ ਗਰਮੀ ਆਉਂਦੀ ਹੈ ਜਾਂ ਠੰਡ ਲੱਗਦੀ ਹੈ। ਆਪਾਂ ਤਾਂ ਚਲੋ ਠੰਡ ਦਾ ਝੱਲ ਜਾਂਦੇ ਹਾਂ, ਬਾਕੀ ਪਤਾ ਲੱਗ ਜਾਂਦਾ ਬੰਦੇ ਨੂੰ, ਪਸੀਨਾ ਆਉਣਾ ਚਾਹੀਦਾ, ਫੇਰ ਤੁਹਾਡਾ ਟੈਂਪਰੇਚਰ ਠੀਕ ਹੈ, ਠੀਕ ਹੈ ਨਾ। ਇਹ ਗੱਲਾਂ ਜ਼ਰੂਰ ਧਿਆਨ ਰੱਖੋ। ਕੋਈ ਬਰਡ ਬਿਮਾਰ ਹੋਊਗਾ ਉਹ ਵੀ ਤੁਹਾਨੂੰ ਦੱਸੂਗਾ, 100 ਦੇ ਵਿੱਚੋਂ ਵੀ ਦੱਸ ਦੂ, 1000 ਦੇ ਵਿੱਚੋਂ ਵੀ ਦੱਸ ਦੂਗਾ ਜੀ, ਠੀਕ ਹੈ। ਇਹ ਧਿਆਨ ਰੱਖਣਾ ਹੈ ਆਪਾਂ। ਤੇ ਬਾਕੀ ਆਪਣਾ ਇਹ ਤੁਹਾਨੂੰ ਚਿਕਸ ਦੀ ਪੂਰੇ ਤਸੱਲੀ ਬਖਸ਼ ਚਿਕਸ ਮਿਲਣਗੇ ਸਾਡੇ ਵੱਲੋਂ, ਗਰੰਟਡ ਚਿਕਸ ਮਿਲਣਗੇ ਜੀ। ਬੁਕਿੰਗ ਕਰਾ ਸਕਦੇ ਹੋ ਤੁਸੀਂ, 9814586919 ਮੇਰਾ ਫੋਨ ਨੰਬਰ ਹੈ ਜੀ। ਸੰਦੀਪ ਸਿੰਘ ਸੋਨੀ ਗਰੇਵਾਲ ਮੇਰਾ ਨਾਂ ਹੈ, ਪਿੰਡ ਹੇੜੀਕੇ ਹੈ। ਸੋਨੀ ਐਸਪੀ ਕਾ ਕਹਿਣਾ ਜਦੋਂ ਤੁਸੀਂ ਪਿੰਡ 'ਚ ਕਿਸੇ ਨੂੰ ਪੁੱਛਣਾ ਵੀ ਹੈ, ਠੀਕ ਹੈ ਜੀ। ਤੇ ਬਾਕੀ ਸ਼ੇਅਰ ਕਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।
ਹਾਂਜੀ, ਬਾਕੀ ਇੱਕ ਬੇਨਤੀ ਇਹ ਵੀ ਹੈ ਨਾਲ ਮੈਂ ਕਰ ਦਿਆਂ ਕਿ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ ਪੋਸਟ ਨੂੰ। ਜਿਹੜੇ ਵੀ ਵੀਰ ਚਿਕਸ ਲੈ ਕੇ ਜਾਂਦੇ ਹੋ ਜਾਂ ਲੈ ਕੇ ਜਾਣੇ ਨੇ ਜਾਂ ਵੀਡੀਓ ਦੇਖਦੇ ਹੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਕਮੈਂਟ ਲਾਈਕ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੂੰ ਵੀ ਕੋਈ ਲੋੜ ਹੁੰਦੀ ਹੈ, ਫੋਨ ਨੰਬਰ ਹੁਣ ਮੈਂ ਅੱਗੇ ਦੇਣ ਲੱਗ ਗਿਆ, ਅੱਗੇ ਫੋਨ ਨੰਬਰ ਦਿੱਤਾ ਹੁੰਦਾ ਹੈ ਤੇ ਤੁਸੀਂ ਕਾਲ ਕਰ ਸਕਦੇ ਹੋ। ਇੱਕ ਬੇਨਤੀ ਹੈ ਵੀ ਜ਼ਿਆਦਾ ਟਾਈਮ ਨਾ ਵੀਰੇ ਖਰਾਬ ਕਰਿਆ ਕਰੋ, ਬਹੁਤ ਕੀਮਤੀ ਸਮਾਂ ਹੈ। ਤੁਸੀਂ ਫੋਨ ਬੁਕਿੰਗ ਕਰਾਉਣ ਲਈ ਹੀ ਕਰਾਇਆ ਕਰੋ ਜੀ, ਕਿਉਂਕਿ ਵੀਡੀਓ 'ਚ ਸਾਰਾ ਕੁਝ ਮੇਰਾ ਦੱਸਿਆ ਹੁੰਦਾ ਹੈ। ਚਿਕਸ ਤੁਹਾਨੂੰ ਹਰ ਸਮੇਂ ਮਿਲਣਗੇ, ਠੀਕ ਹੈ ਜੀ। ਤੁਸੀਂ ਫੋਨ ਜ਼ਰੂਰ ਕਰਨਾ ਪਰ, ਕਿਉਂਕਿ ਵੱਡੇ ਛੋਟੇ ਦਾ ਮੈਟਰ ਹੋ ਸਕਦਾ, ਬਾਕੀ 24 ਘੰਟੇ ਸਾਡੇ ਕੋਲ ਚਿਕਸ ਮਿਲਣਗੇ। ਵੱਡੇ ਛੋਟੇ ਉਹ ਹੋ ਜਾਂਦਾ, ਕਈ ਵਾਰੀ ਇੱਕ ਦਿਨ ਦੇ ਮੰਗਦੇ, ਉਹ ਹੈਚ ਤੇ ਡਿਪੈਂਡ ਕਰਦਾ ਹੈ, ਜਾਂ ਇੱਕ ਮਹੀਨੇ ਦੇ 20 ਦਿਨ ਦੇ ਲੈਣੇ ਆ, ਉਹ ਬੁਕਿੰਗ ਦੇ ਹਿਸਾਬ ਨਾਲ ਦੱਸਿਆ ਜਾਊਗਾ ਜੀ। ਤੇ ਸਤਿ ਸ੍ਰੀ ਅਕਾਲ। ਥੋੜ੍ਹਾ ਬਹੁਤਾ ਅੱਗੇ ਪਿੱਛੇ ਡੇਟਾਂ ਹੋ ਜਾਂਦੀਆਂ ਨੇ, ਉਹ ਤੁਹਾਨੂੰ ਐਡਜਸਟ ਜ਼ਰੂਰ ਕਰ ਲੈਣਾ ਚਾਹੀਦਾ। ਜੇ ਕਿਸੇ ਵੀਰ ਦੇ ਚਿਕਸ 10 ਤਰੀਕ ਨੂੰ ਦੇਣੇ ਨੇ, ਉਹ 5 ਤਰੀਕ ਨੂੰ, 5 ਦਿਨ ਪਹਿਲਾਂ ਵੀ ਮਿਲ ਸਕਦੇ ਨੇ, 5 ਦਿਨ 10 ਦਿਨ ਲੇਟ ਵੀ ਹੋ ਸਕਦੇ ਨੇ। ਇਹ ਤੁਹਾਨੂੰ ਐਡਜਸਟ ਕਰਨਾ ਚਾਹੀਦਾ, ਕਰ ਵੀ ਰਹੇ ਹੋ। ਧੰਨਵਾਦ।